ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਪੇਖ ਭਗਵਾਨ ਕੀ ਜੈ। ਜੈ ਗੁਰਦੇਵ।
ਪੂਰੇ ਵਿਸ਼ਵ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਦਾ ਦਿਨ ਇਤਿਹਾਸਕ ਦਿਨ ਹੈ, ਜੋ ਅੱਜ ਇੱਕ ਇਤਿਹਾਸ ਰਚਿਆ ਗਿਆ ਹੈ, ਕਿਉਂਕਿ ਇਹ ਦਿਨ ਵਾਰ-ਵਾਰ ਨਹੀਂ ਆਉਂਦੇ ਕਿ ਆਪਾਂ ਕਹੀਏ ਵਾਰ-ਵਾਰ ਆਉਂਦੇ ਆ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਸਦਕਾ ਡੇਰਾ ਇੱਕ ਸੌ ਅੱਠ ਸੰਤ ਸਰਵਣਦਾਸ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀਨਸ਼ੀਨ ਸਤਿਗੁਰੂ ਸਵਾਮੀ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਬ੍ਰਹਮਲੀਨ ਇੱਕ ਸੌ ਅੱਠ ਸੰਤ ਸੁਰਿੰਦਰ ਦਾਸ ਜੀ ਕਠਾਰ ਵਾਲੇ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਆਪਾਂ ਸੰਗਤਾਂ ਸਾਰੀਆਂ ਭਾਗਾਂ ਵਾਲੇ ਹੋਏ ਹਾਂ, ਜੋ ਅੱਜ ਸੰਤ ਪ੍ਰਦੀਪ ਦਾਸ ਮਹਾਰਾਜ ਜੀ ਦੀ ਦੇਖ ਰੇਖ ਹੇਠ ਅੱਜ ਇਤਿਹਾਸ ਰਚਿਆ ਗਿਆ ਹੈ। ਔਰ ਇਹ ਪੂਰੇ ਵਿਸ਼ਵ ਦੇ ਵਿੱਚ ਜਿੰਨੀਆਂ ਵੀ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਹਨ, ਰਵਿਦਾਸੀਆ ਸਮਾਜ ਹੈ, ਵਧਾਈ ਦਾ ਪਾਤਰ ਹੈ। ਔਰ ਇਸ ਸਮਾਗਮ ਜਿਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ Global Ravidassia Welfare Organisation Europe ਦੇ ਮੈਂਬਰ ਸਾਹਿਬਾਨ ਸਹਿਯੋਗ, ਜਿਨ੍ਹਾਂ ਵਿੱਚ ਸਾਡੇ ਸਤਿਕਾਰਯੋਗ ਕੇਸ਼ਵ ਟੰਡਾ ਜੀ ਆਸਟਰੀਆ, ਦੇਸਰਾਜ ਜਰਮਨ ਜੀ, ਲਖਵੀਰ ਹੀਰਾ ਜੀ ਆਸਟਰੀਆ, ਰਾਣਾ ਗੁੰਡਾਲਾ ਫਰਾਂਸ, ਬੂਟਾ ਰਾਮ ਜੀ ਇਟਲੀ, ਭੋਲਾ ਰਾਮ ਜੀ ਸਪੇਨ ਔਰ ਯੂਰਪ ਦੇ ਸਾਰੇ ਗੁਰੂ ਘਰ, ਇੰਗਲੈਂਡ ਦੀਆਂ ਸੰਗਤਾਂ, ਪੂਰੇ ਵਿਸ਼ਵ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਇਹ ਕਾਰਜ ਸੰਪੂਰਨ ਹੋਏ ਹਨ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰੂ ਰਵਿਦਾਸ International Organisation for Human Rights registered England, ਜਿਸ ਦੇ ਪ੍ਰਧਾਨ ਸ਼੍ਰੀ ਦੇਸਰਾਜ ਮਹਿਮੀ ਜੀ ਹਨ, ਜੋ ਅੱਜ ਹਾਂਜੀ, ਸੈਕਟਰੀ ਚਮਨ ਲਾਲ ਮੜਾਰ ਜੀ, ਉਪ ਪ੍ਰਧਾਨ ਗੁਰਦਿਆਲ ਬਾਗਾ ਜੀ, ਜਿਨ੍ਹਾਂ ਨੇ ਲੰਗਰ ਦੀ ਸੇਵਾ ਔਰ ਪਾਲਕੀ ਸਾਹਿਬ ਦੀ ਸੇਵਾ ਕੀਤੀ ਹੈ, ਧੰਨਵਾਦ ਕਰਦੇ ਉਹਨਾਂ ਦਾ। ਔਰ ਅੰਮ੍ਰਿਤ ਬਾਣੀ ਸੇਵਾ ਸੁਸਾਇਟੀ ਦੇ ਮੈਂਬਰ ਸਾਡੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਵਰਲਡ ਵਾਈਡ ਸੰਸਥਾ ਦੇ ਮੈਂਬਰ ਪਹੁੰਚੇ, ਉਹਨਾਂ ਦਾ ਧੰਨਵਾਦ। ਅਮਰ ਸ਼੍ਰੀ ਸੰਤ ਰਾਮਾਨੰਦ ਜੀ ਦੀ ਸੇਵਾ ਸੁਸਾਇਟੀ, ਉਹਨਾਂ ਦੇ ਮੈਂਬਰ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਸਤਿਗੁਰੂ ਰਵਿਦਾਸ ਮਿਸ਼ਨ ਫਤਿਹ ਸੰਸਥਾ ਬੀਬੀਆਂ ਉਹ ਵੀ ਪਹੁੰਚੀਆਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਸਭ ਤੋਂ ਜ਼ਿਆਦਾ ਧੰਨਵਾਦ ਸੰਤ ਪ੍ਰਦੀਪ ਦਾਸ ਮਹਾਰਾਜ ਜੀ ਦਾ, ਜਿਨ੍ਹਾਂ ਦੇ ਅੱਜ ਹੱਥੋਂ ਇਹ ਕਾਰਜ ਹੋਇਆ। ਔਰ ਸਤਿਗੁਰ ਸਵਾਮੀ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਔਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਅਪਾਰ ਕਿਰਪਾ ਸਦਕਾ ਅੱਜ ਇਤਿਹਾਸ ਰਚਿਆ ਗਿਆ ਹੈ, ਜੋ ਅੱਜ ਇਸ ਗੁਰੂ ਘਰ ਦੇ ਵਿੱਚ ਸੰਤ ਸਖੀਨਾਥ ਜੀ ਸਮਾਧੀ ਔਰ ਸੰਤ ਗਰੀਬਦਾਸ ਮਹਾਰਾਜ ਉਦਾਸੀਨ ਭਵਨ, ਜਿੱਥੇ ਅੱਜ ਪਾਵਨ ਪਵਿੱਤਰ ਅੰਮ੍ਰਿਤਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੁਸ਼ੋਭਿਤ ਕੀਤੇ ਗਏ ਹਨ। ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਆਪਣੇ ਵੱਲੋਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ ਕਿ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਤਿਗੁਰੂ ਰਵਿਦਾਸ ਮਹਾਰਾਜ ਉਹਨਾਂ ਦੀਆਂ ਹਾਜ਼ਰੀਆਂ ਮਨਜ਼ੂਰ ਕਰਨ, ਤਨ ਮਨ ਧਨ ਨਾਲ ਕੀਤੀ ਸੇਵਾ ਮਨਜ਼ੂਰ ਕਰੇ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਬਣੇ ਰੱਖੇ। ਔਰ ਜਿੰਨੀਆਂ ਵੀ ਸੰਗਤਾਂ ਇੱਥੇ ਆਉਣ, ਗੁਰੂ ਘਰ ਦੇ ਵਿੱਚ ਆਉਣ, ਉਹਨਾਂ ਦੀਆਂ ਹਾਜ਼ਰੀਆਂ ਸਤਿਗੁਰੂ ਜੀ ਮਨਜ਼ੂਰ ਕਰਨ, ਸੇਵਾ ਮਨਜ਼ੂਰ ਕਰੇ। ਇਹੀ ਅਲਫਾਜ਼ ਬੋਲਦਿਆਂ ਹੋਇਆਂ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ, ਧੰਨ ਗੁਰਦੇਵ।
ਸੋ ਨਿਰਭੈ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਕੀ ਜੈ। ਆਦਰਨੀय ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਸੰਗਤ ਦੀ ਮੰਗ ਸੀ ਬਹੁਤ ਸਾਲਾਂ ਤੋਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਸੁਸ਼ੋਭਿਤ ਹੋਵੇ ਔਰ ਅੱਜ ਅੰਮ੍ਰਿਤ ਬਾਣੀ ਸੁਸ਼ੋਭਿਤ ਹੋਈ ਆ। ਜਿਸ ਤਰ੍ਹਾਂ ਕਿ ਗਲੋਬਲ ਰਵਿਦਾਸੀਆ ਵੈਲਫੇਅਰ ਫਾਊਂਡੇਸ਼ਨ ਔਰ ਮਹਾਂਪੁਰਸ਼ਾਂ ਦੀ ਨਾਲ ਰਲ ਕੇ ਪੂਰੇ ਵਿਸ਼ਵ ਦੇ ਵਿੱਚ ਜਿਹੜੇ ਮੌਕਾ ਮਿਲਦਾ ਦਾਸ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦਾ, ਯੂਪੀ, ਬਿਹਾਰ, ਮੱਧਿਆ ਪ੍ਰਦੇਸ਼, ਝਾਰਖੰਡ, ਨੇਪਾਲ, ਵੈਸਟ ਬੰਗਾਲ, ਅਸਾਮ, ਥੋੜੇ ਪਿਛਲੇ ਸਾਲ ਬੰਗਲਾਦੇਸ਼ ਦੇ ਵਿੱਚ ਵੀ ਅਸੀਂ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਰੱਖ ਕੇ ਆਏ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਅੰਮ੍ਰਿਤ ਬਾਣੀ ਆਪਣੀ ਵੱਧਦੀ ਹੈ ਤਾਂ ਨਾਲ ਨਾਲ ਸਾਨੂੰ ਜਿਹੜੇ ਆ ਉਹ ਗਿਆਨ ਦੇਣ ਵਾਲੇ ਭਾਈ ਵੀ ਚਾਹੀਦੇ ਆ, ਕੀਰਤਨੀਏ ਵੀ ਚਾਹੀਦੇ ਆ। ਤੇ ਇਸ ਤਰ੍ਹਾਂ ਮੈਂ ਜਿਹੜਾ ਇੱਥੇ ਅਭਿਆਨ ਸੈਂਟਰ ਛੇ ਦਿਨ ਦਾ ਲੱਗ ਰਿਹਾ, ਸਟਾਰਟ ਹੋ ਗਿਆ ਆ, ਤਾਂ ਮੈਂ ਪਿੰਡ ਦੇ ਸਾਰੇ ਹੀ ਵੀਰਾਂ ਨੂੰ, ਬੱਚਿਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਕਹਿਣਾ ਚਾਹੁੰਦਾ ਆ ਕਿ ਤੁਸੀਂ ਤਿੰਨ ਤਿੰਨ ਦਿਨ ਦਾ ਇੱਥੇ ਸੈਮੀਨਾਰ ਲਾਓ, ਜਿਹੜੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਪੜ੍ਹ ਸਕੇ। ਇਹ ਅੰਮ੍ਰਿਤ ਬਾਣੀ ਤੁਸੀਂ ਹੀ ਪੜ੍ਹਨੀ ਹੈ ਪਿੰਡ ਦੇ ਵਿੱਚੋਂ ਆ ਕੇ। ਹਰ ਰੋਜ਼ ਤੁਸੀਂ ਗੁਰੂ ਘਰ ਨੂੰ ਖੋਲ੍ਹਣਾ ਹੈ ਔਰ ਪੂਰਾ ਦਿਨ ਗੁਰੂ ਘਰ ਜਿਹੜਾ ਹੈ ਖੁੱਲ੍ਹਾ ਹੋਣਾ ਚਾਹੀਦਾ ਹੈ, ਕਿਉਂਕਿ ਆਪਾਂ ਇੱਥੇ ਅੰਮ੍ਰਿਤ ਬਾਣੀ ਮਹਾਂਪੁਰਸ਼ਾਂ ਦੀ ਦਇਆ ਦੇ ਨਾਲ ਰੱਖ ਦਿੱਤੀ ਆ ਤੇ ਇਹ ਜਿਹੜਾ ਆ ਚੜ੍ਹਦੀਆਂ ਕਲਾਂ ਦੇ ਵਿੱਚ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆਉਣਾ ਹੈ। ਅੱਜ ਦਾ ਦਿਨ ਜਿਹੜਾ ਆ ਇਹ ਹਰ ਸਾਲ ਦੀ ਸਾਲ ਜਿਹੜਾ ਆ ਉਹ ਇੱਕ ਮਨਾਇਆ ਜਾਊਗਾ, ਜੋ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਰੱਖੀ ਗਈ ਆ।
ਬੋਲੇ ਸੋ ਨਿਰਭੈ।
ਜਿੰਨੇ ਵੀ ਸਾਡੇ ਮਹਾਂਪੁਰਸ਼, ਜਿੰਨੀਆਂ ਵੀ ਸਾਡੀਆਂ ਭੈਣਾਂ, ਜਿੰਨੇ ਵੀ ਭਰਾ ਮੇਰੇ ਬੱਚੇ ਆਏ ਆ, ਇੱਕ ਇਤਿਹਾਸ ਰਚ ਕੇ ਤੁਸੀਂ ਜਾ ਰਹੇ ਆ। ਤੇ ਇਹ ਕੰਮ ਜਿਹੜਾ ਆ ਆਪਾਂ ਹੁਣ ਪਿੱਛੇ ਨਹੀਂ ਮੁੜਨਾ, ਅੱਗੇ ਚੱਲਣਾ ਆ। ਤੇ ਦਾਸ ਨੂੰ ਵੀ ਮੌਕਾ ਮਿਲਦਾ ਜਦੋਂ ਲੱਖਾਂ ਹੀ ਜਿਹੜੀਆਂ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਬਾਣੀਆਂ ਔਰ ਪਾਲਕੀਆਂ ਜਿਹੜੀਆਂ ਆ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਦਿੱਤੀਆਂ ਜਾ ਰਹੀਆਂ। ਸਿਰਫ ਭਾਰਤ ਦੇ ਅੰਦਰ ਹੀ ਨਹੀਂ, America, Canada, New Zealand, Australia, Dubai ਦੇ ਅੰਦਰ ਵੀ ਔਰ ਸਾਊਦੀ ਅਰਬ ਦੇ ਅੰਦਰ ਵੀ ਜਿਹੜੇ ਆ ਬਹੁਤ ਵੱਡੇ ਵੱਡੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਾਮਰਾਜ ਖੜੇ ਹੋ ਰਹੇ ਆ। ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕਿਤੇ ਨਾ ਕਿਤੇ ਜੇ ਥੋੜੀ ਸੰਗਤ ਵੀ ਰਹਿੰਦੀ ਆ ਤੇ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਬਹੁਤ ਵੱਡਾ ਇੱਕ ਗੁਰਦੁਆਰਾ ਬਣਾਈਏ, ਉੱਥੇ ਵੀ ਛੋਟਾ ਜਿਹਾ ਇੱਕ ਆਰਾਧਨਾ ਸੈਂਟਰ ਜਿਹੜਾ ਬਣਾ ਲਈਏ, ਜਿੱਥੇ ਕਿ ਆਪਾਂ ਗੁਰੂ ਰਵਿਦਾਸ ਮਹਾਰਾਜ ਦੇ ਗੁਣ ਗਾਉਂਦੇ ਰਹੀਏ ਔਰ ਗੁਰੂ ਰਵਿਦਾਸ ਮਹਾਰਾਜ ਦੀ ਸਿੱਖਿਆ ਨੂੰ ਪੜ੍ਹਦੇ ਰਹੀਏ। ਔਰ ਮੈਂ ਨਾਲ ਨਾਲ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਕਹਿਣਾ ਚਾਹੂੰਗਾ ਕਿ ਬੱਚੇ ਜਿਹੜੇ ਆ ਉਹ ਗੁਰੂ ਜੀ ਨੇ ਵਿੱਦਿਆ ਦੀ ਵੀ ਗੱਲ ਕੀਤੀ ਆ ਕਿ ਅੱਜ ਜਿਹੜਾ ਆ ਪੜ੍ਹਾਈ ਤੋਂ ਬਗੈਰ ਕੁਝ ਨਹੀਂ ਹੈਗਾ, ਤੇ ਜੇ ਆਪਾਂ ਪੜ੍ਹਾ ਲਿਖਾਂਗੇ ਇਹ ਵੀ ਤੇ ਗਲੋਬਲ ਰਵਿਦਾਸੀਆ ਵੈਲਫੇਅਰ ਫਾਊਂਡੇਸ਼ਨ ਉਹ ਤੁਹਾਡੇ ਨਾਲ ਪੂਰਾ ਸਾਥ ਦਊਗਾ। ਨਾਲ ਨਾਲ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਆ, ਗਲੋਬਲ ਰਵਿਦਾਸੀਆ ਵੈਲਫੇਅਰ ਫਾਊਂਡੇਸ਼ਨ ਜਿਹੜਾ ਆ ਕੋਈ ਕਿਸੇ ਤਰ੍ਹਾਂ ਦੀ ਦੁਰਘਟਨਾ ਕਿਸੇ ਨੂੰ ਹੋ ਜਾਂਦੀ ਆ ਜਾਂ ਉਹਦੇ ਬੱਚੇ ਪੜ੍ਹ ਨਹੀਂ ਸਕਦੇ, ਗਲੋਬਲ ਰਵਿਦਾਸੀਆ ਵੈਲਫੇਅਰ ਫਾਊਂਡੇਸ਼ਨ ਜਿਹੜੇ ਉਹ ਬੱਚੇ ਵੀ ਅਡਾਪਟ ਕਰਦਾ ਹੈ। ਜਦੋਂ ਵੀ ਕਿਤੇ ਜ਼ਰੂਰਤ ਪਈ ਤਾਂ ਗਲੋਬਲ ਰਵਿਦਾਸੀਆ ਵੈਲਫੇਅਰ ਫਾਊਂਡੇਸ਼ਨ ਨੂੰ ਇਹ ਤੁਸੀਂ ਯਾਦ ਕਰ ਲਿਓ। ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਇਹ ਪਾਵਨ ਸਥਾਨ ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ ਜੀ ਨੇ ਜੋ ਇਸ ਸਥਾਨ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਮੁਬਾਰਕ ਚਰਨ ਪਾਏ ਸਨ, ਉਸ ਦੇ ਉਪਰੰਤ ਉਸ ਦੇ ਨਾਲ ਨਾਲ ਹੀ ਨਗਰ ਦੀ ਗ੍ਰਾਮ ਪੰਚਾਇਤ, ਇਲਾਕੇ ਦੀਆਂ ਪੰਚਾਇਤਾਂ ਨੇ ਜਾ ਕਰਕੇ ਡੇਰਾ ਬੱਲਾਂ ਵਿਖੇ ਮਹਾਰਾਜ ਗਰੀਬਦਾਸ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮਹਾਰਾਜ ਜੀ, ਸਾਡੇ ਪਿੰਡ ਦੇ ਵਿੱਚ ਜੋ ਮਹਾਂਪੁਰਸ਼ ਸੰਤ ਸਖੀਨਾਥ ਜੀ ਹੋਏ, ਉਹਨਾਂ ਦੀ ਯਾਦ ਨੂੰ ਕਾਇਮ ਰੱਖਣ ਦੇ ਵਾਸਤੇ ਔਰ ਸਾਡੇ ਇਲਾਕੇ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਪ੍ਰਚਾਰ ਪ੍ਰਸਾਰ ਦੇ ਵਾਸਤੇ ਇੱਕ ਆਪ ਜੀ ਦੇ ਆਸ਼ੀਰਵਾਦ ਦੇ ਨਾਲ ਜੋ ਕੇਂਦਰ ਬਣ ਸਕਦਾ ਹੈ, ਉਹ ਸੰਤ ਮਹਾਰਾਜ ਗਰੀਬਦਾਸ ਜੀ ਨੇ ਸੰਤ ਗਰੀਬ ਸੁੰਦਰ ਦਾਸ ਜੀ ਮਹਾਰਾਜ ਜੀ ਦੀ ਡਿਊਟੀ ਲਗਾਈ ਕਿ ਉਸ ਆਪ ਜੀ ਨੇ ਡਾਡਾ ਵਿਖੇ ਜਾ ਕਰਕੇ ਮਹਾਂਪੁਰਸ਼ਾਂ ਦੀ ਯਾਦ ਨੂੰ ਕਾਇਮ ਰੱਖਣਾ ਔਰ ਸੰਗਤਾਂ ਨੂੰ ਗੁਰੂ ਰਵਿਦਾਸ ਜੀ ਮਹਾਰਾਜ ਦੇ ਮਿਸ਼ਨ ਦੇ ਨਾਲ ਜੋੜਨਾ, ਜਿਸ ਦੇ ਨਾਲ ਸਮਾਜ ਦੇ ਵਿੱਚ ਇੱਕ ਏਕਤਾ ਸਦਭਾਵਨਾ ਕਾਇਮ ਰਹੇ। ਉਸ ਦਿਨ ਤੋਂ ਸੰਤ ਸੁੰਦਰ ਦਾਸ ਜੀ ਮਹਾਰਾਜ ਜੀ ਨੇ ਇਸ ਸਥਾਨ ਨੂੰ, ਇਸ ਨਗਰ ਨੂੰ ਆਪਣੀ ਬੰਦਗੀ ਦੁਆਰਾ ਔਰ ਮਹਾਂਪੁਰਸ਼ਾਂ ਦੀ ਯਾਦ ਨੂੰ ਅੱਜ ਤੱਕ ਕਾਇਮ ਰੱਖਿਆ। ਸੰਤ ਸੁੰਦਰ ਦਾਸ ਜੀ ਮਹਾਰਾਜ ਜੀ ਵੱਲੋਂ ਦਾਸ ਦੀ ਡਿਊਟੀ ਉੱਨੀ ਸੌ ਸਤਾਸੀ ਦੇ ਵਿੱਚ ਲੱਗੀ ਸੀ, ਜੋ ਨਿਰੰਤਰ ਅੱਜ ਤੱਕ ਮਹਾਰਾਜ ਦੀ ਕਿਰਪਾ ਦੁਆਰਾ, ਸੰਗਤਾਂ ਦੀ ਕਿਰਪਾ ਦੁਆਰਾ ਇਹ ਅਸਥਾਨ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਦੇ ਵਿੱਚ ਹੈ। ਸੰਤ ਸੁਰਿੰਦਰ ਦਾਸ ਜੀ ਮਹਾਰਾਜ ਜੀ ਨੇ ਬਹੁਤ ਵੱਡੀਆਂ ਪਲਾਂਘਾਂ ਪੁੱਟਦਿਆਂ ਹੋਇਆਂ ਸਤਸੰਗ ਹਾਲ, ਲੰਗਰ ਹਾਲ ਔਰ ਇਹ ਸੰਤ ਗਰੀਬਦਾਸ ਜੀ ਉਦਾਸੀਨ ਭਵਨ ਤੇ ਸੰਤ ਸਖੀਨਾਥ ਜੀ ਮਹਾਰਾਜ ਦੀ ਸਮਾਧੀ ਦਾ ਜੋ ਨਿਰਮਾਣ ਕਰਕੇ ਇਸ ਸਥਾਨ ਨੂੰ ਬਹੁਤ ਹੀ ਵੱਡੀਆਂ ਪਲਾਂਘਾਂ ਵੱਲ ਲੈ ਕਰਕੇ ਗਏ ਔਰ ਉਹਨਾਂ ਦੇ ਵੀਹ ਸੌ ਇੱਕੀ ਦੇ ਵਿੱਚ ਜਾਣ ਤੋਂ ਬਾਅਦ ਵੀ ਇਹ ਸਥਾਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਦੇ ਵਿੱਚ ਹੈ, ਜਿਸ ਦੇ ਵਿੱਚ ਸੰਤ ਮਹਾਰਾਜ ਹਰਚਰਨ ਦਾਸ ਜੀ ਸ਼ਾਮ ਕਰਾਸੀ ਵਾਲੇ ਅੱਜ ਇਸ ਸਮੇਂ ਮਹਾਰਾਜ ਜੀ ਨੇ ਸ਼ਿਰਕਤ ਕੀਤੀ ਹੈ, ਦਰਸ਼ਨ ਦਿੱਤੇ ਹਨ। ਮਹਾਰਾਜ ਦਾ ਬਹੁਤ ਧੰਨਵਾਦ ਔਰ ਇਹਨਾਂ ਮਹਾਂਪੁਰਖਾਂ ਦਾ ਵੀ ਵੱਡਾ ਸਹਿਯੋਗ ਮਹਾਰਾਜ ਸੁੰਦਰ ਦਾਸ ਜੀ ਦੇ ਨਾਲ ਰਿਹਾ ਔਰ ਦਾਸ ਦੇ ਨਾਲ ਵੀ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਬਖਸ਼ਿਸ਼ ਕਰਦੇ ਹਨ। ਅੱਜ ਜੋ ਇਹ ਪਹਿਲ ਕਦਮੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਇਸ ਸਥਾਨ ਤੇ ਹੋਇਆ। ਸੰਤ ਮਹਾਰਾਜ ਸੁੰਦਰ ਦਾਸ ਜੀ ਨੇ ਵੀਹ ਸੌ ਵੀਹ ਦੇ ਵਿੱਚ ਇਸ ਸਥਾਨ ਦੇ ਉੱਤੇ ਇਹ ਜੋ ਆਪਾਂ ਮੀਟਿੰਗ ਹਾਲ ਔਰ ਅੱਜ ਅੰਮ੍ਰਿਤਬਾਣੀ ਭਵਨ ਦੇ ਰੂਪ ਦੇ ਵਿੱਚ ਅੱਜ ਆਪਾਂ ਸੁਸ਼ੋਭਿਤ ਕੀਤਾ ਹੈ, ਇਹ ਮਹਾਰਾਜ ਜੀ ਨੇ ਵੀਹ ਸੌ ਵੀਹ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਸੀ ਔਰ ਇਹਦੇ ਲੈਂਟਰ ਪਾਏ ਸਨ ਔਰ ਅੱਜ ਇਹ ਸੰਪੂਰਨ ਹੋ ਕਰਕੇ ਸੰਗਤਾਂ ਦੇ ਵਾਸਤੇ, ਪ੍ਰਦੇਸ਼ਾਂ ਦੀਆਂ ਸੰਗਤਾਂ ਦੇ ਵਾਸਤੇ ਇੱਕ ਵੱਡਾ ਕੇਂਦਰ ਬਣਨ ਜਾ ਰਿਹਾ। ਸਮੁੱਚੀਆਂ ਸੰਗਤਾਂ, ਮਹਾਂਪੁਰਖ ਵੇਖ ਭਗਵਾਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਆਪਣੇ ਨਿੱਘੇ ਆਸ਼ੀਰਵਾਦ ਬਖਸ਼ਿਸ਼ ਕਰਕੇ ਆਪਣੀਆਂ ਸੰਗਤਾਂ ਨੂੰ ਗੁਰਬਾਣੀ ਪਰਮੇਸ਼ਰ ਦੇ ਸਿਮਰਨ ਦੇ ਨਾਲ ਜੋੜ ਕਰਕੇ ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਅਵਿਵੇਕੈ, ਰਾਜ ਇੰਦਰ ਸੰਸਰ ਗਰਿਆਸਨ ਬਿਨ ਹਰ ਭਗਤ ਕਹੋ ਤੇ ਲੇਖੈ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਜੇ ਰਸ ਅੰਦਰ ਰਸ ਵੀਸਰ ਜਾਹੀ। ਜਾਨ ਅਜਾਨ ਪਏ ਹਮ ਬਾਬਰ, ਸੋਚ ਸੋਚ ਦਿਵਸ ਜਾਹੀ। ਇੰਦਰੀ ਸਬਲ ਨਿਬਲ ਵਿਵੇਕ ਬੁੱਧ ਪਰਮਾਰਥ ਪ੍ਰਵੇਸ਼ ਨਹੀਂ। ਕਹੀਅਤ ਆਨ ਅਜਰੇਤ ਅਨਕੁਸ਼, ਸਮਝ ਨਾ ਪਰੇ ਆਪਨ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ ਪਰ ਹਰ ਕੋਪ ਕਰੋ ਜੀ ਦਇਆ। ਗੁਰੂ ਰਵਿਦਾਸ ਜੀ ਨੇ ਜੋ ਸੁੰਦਰ ਉਪਦੇਸ਼ ਬਖਸ਼ਿਸ਼ ਕੀਤੇ ਹਨ ਕਿ ਜੋ ਸਾਡੀ ਬਾਵਰੀ ਬੁੱਧੀ ਹੈ, ਇਹਨੂੰ ਆਪਣਾ ਸਦ ਉਪਦੇਸ਼ ਬਖਸ਼ਿਸ਼ ਕਰਕੇ ਮਹਾਰਾਜ ਜੀ ਆਪਣਾ ਸਿਮਰਨ ਦਿਓ, ਆਪਣੀ ਸੰਗਤ ਦਿਓ। ਇਸ ਕਰਕੇ ਸਾਡਾ ਜੀਵਨ ਜੋ ਹੈ ਮਾਨਖ ਦੇਹੀ ਇਹ ਸਾਡੀ ਉਜਵਲ ਹੋ ਸਕੇ, ਸਾਡਾ ਸੰਸਾਰ ਤੇ ਆਉਣਾ ਸਫਲ ਹੋ ਸਕੇ। ਇਹ ਉਪਦੇਸ਼ ਹਿਰਦੇ ਵਿੱਚ ਧਾਰਨ ਕਰਕੇ ਆਪਣੇ ਜੀਵਨ ਨੂੰ ਉੱਚਾ ਚੁੱਕਣ। ਸਮੁੱਚੀਆਂ ਸੰਗਤਾਂ ਨੂੰ ਔਰ ਵਰਲਡ ਦੀਆਂ ਸੰਗਤਾਂ ਨੂੰ ਅੱਜ ਇਸ ਅਧਿਐਨ ਕੇਂਦਰ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰੂ ਪਾਤਸ਼ਾਹ ਸਮੁੱਚੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਨਾਮਦਾਨ ਬਖਸ਼ਿਸ਼ ਕਰਨ ਜੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਸਤਿਗੁਰ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ।
ਕੀ ਜੈ।
ਬ੍ਰਹਮਲੀਨ ਸੰਤ ਸੁਰਿੰਦਰ ਦਾਸ ਮਹਾਰਾਜ ਕੀ ਜੈ। ਸਰਬ ਪੇਖ ਭਗਵਾਨ ਕੀ ਜੈ। ਸਤਨਾਮ ਸਤਨਾਮ ਸਤਨਾਮ।